ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਤੁਸੀਂ ਘੱਟ ਪੜ੍ਹੇ ਲਿਖੇ ਹੋ ਤਾਂ ਹੈਲਪਰਾਂ ਦੀਆਂ ਪੋਸਟਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਨਿਕਲਣ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਪੰਚਾਇਤ ਦੇ ਵਿੱਚ, ਪੰਚਾਇਤੀ ਵਿਭਾਗ ਦੇ ਵਿੱਚ ਪੋਸਟਾਂ ਨਿਕਲਣ ਜਾ ਰਹੀਆਂ ਨੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਆਂਗਣਵਾੜੀ ਵਰਕਰਾਂ ਦੀਆਂ ਪੋਸਟਾਂ ਨਿਕਲਣ ਜਾ ਰਹੀਆਂ ਨੇ। ਹਜ਼ਾਰਾਂ ਹੀ ਵੈਕੈਂਸੀਆਂ ਜਿਹੜੀਆਂ ਨੇ ਉਹ ਪੰਜਾਬ ਗਵਰਨਮੈਂਟ ਦੇ ਵੱਲੋਂ ਜਿਹੜੀਆਂ ਨੇ ਉਹਨਾਂ ਦਾ ਅਨਾਉਂਸਮੈਂਟ ਜਿਹੜੀ ਆ ਕਰ ਦਿੱਤੀ ਹੈ। ਆਓ ਆਪਾਂ ਜਾਣਦੇ ਹਾਂ one by one, step by step ਕਿ ਕਿਹੜੇ ਡਿਪਾਰਟਮੈਂਟ ਦੇ ਵਿੱਚ ਕਿੰਨੀਆਂ ਭਰਤੀਆਂ ਜਿਹੜੀਆਂ ਨੇ ਉਹ ਨਿਕਲਣਗੀਆਂ। ਹਰ ਇੱਕ ਕੇਡਰ ਦੇ ਵਿੱਚ, ਹਰ ਇੱਕ ਡਿਪਾਰਟਮੈਂਟ ਦੇ ਵਿੱਚ ਭਰਤੀ ਆ ਰਹੀ ਹੈ। ਆਹ ਦੇਖ ਲਓ, ਭਗਵੰਤ ਮਾਨ ਸਰਕਾਰ ਨੇ ਜਿਹੜਾ ਹੈ ਉਹ ਅਨਾਉਂਸ ਕਰਤਾ। ਇੱਕ ਇੱਕ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਕਿਹੜੇ ਡਿਪਾਰਟਮੈਂਟ ਦੇ ਵਿੱਚ ਕਿੰਨੀਆਂ ਭਰਤੀਆਂ ਨੇ, ਜਿਵੇਂ ਕਿ ਪਟਵਾਰੀ ਦੀਆਂ, ਜੇਲ੍ਹ ਦੀਆਂ, ਟੈਕਸੇਸ਼ਨ ਵਿਭਾਗ ਦੀਆਂ, ਹਰ ਇੱਕ ਡਿਪਾਰਟਮੈਂਟ ਦੀ ਭਰਤੀ ਦੀ ਜਿਹੜੀ ਅਨਾਉਂਸਮੈਂਟ ਆ ਉਹ ਗਵਰਨਮੈਂਟ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਕਰ ਦਿੱਤੀ ਗਈ ਆ। ਜੁਟ ਜਾਓ ਆਪਣੀ ਤਿਆਰੀ ਦੇ ਵਿੱਚ। ਔਰ ਹਾਂ, ਤੁਹਾਨੂੰ ਹੁਣ ਡਿਟੇਲ ਦੱਸਦੇ ਹਾਂ ਵੀ ਕਿਹੜੇ ਡਿਪਾਰਟਮੈਂਟ ਦੇ ਵਿੱਚ ਕਿੰਨੀਆਂ ਪੋਸਟਾਂ ਜਿਹੜੀਆਂ ਨੇ ਉਹ ਆਊਟ ਹੋਣਗੀਆਂ। ਤੇ ਨਾਲ ਦੀ ਨਾਲ ਅੱਗੇ ਵਧਣ ਤੋਂ ਪਹਿਲਾਂ ਜੇ ਚੈਨਲ ਤੇ ਆਏ ਹੋ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ, ਕਿਉਂਕਿ ਆਪਾਂ ਜੌਬ ਦੇ ਨਾਲ ਰਿਲੇਟਡ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਉੱਪਰ ਪਾ ਦਿੰਦੇ ਹਾਂ। ਤਾਂ ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਵੀ ਜ਼ਰੂਰ ਦੱਬ ਲਿਓ ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਨੌਕਰੀ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਆਓ ਹੁਣ ਜਾਣਦੇ ਹਾਂ ਇੱਕ ਇੱਕ ਪੋਸਟ ਦੇ ਬਾਰੇ। ਜੇ ਸਭ ਤੋਂ ਪਹਿਲਾਂ ਪਟਵਾਰੀਆਂ ਦੀ ਭਰਤੀ ਦੀ ਗੱਲ ਕਰੀਏ ਤਾਂ 1001 ਪਟਵਾਰੀਆਂ ਦੀ ਜਿਹੜੀ ਆ ਉਹ ਨਵੀਂ ਭਰਤੀ ਆ ਰਹੀ ਆ। ਜੇਲ੍ਹ ਵਿਭਾਗ ਦੇ ਵਿੱਚ 1200 ਤੋਂ ਪਲੱਸ ਨਵੀਆਂ ਪੋਸਟਾਂ ਨੇ। ਉਸ ਤੋਂ ਇਲਾਵਾ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਵਿੱਚ 400 ਪੋਸਟਾਂ ਨੇ ਤੇ ਆਂਗਨਵਾੜੀ ਔਰ ਹੈਲਪਰਾਂ ਦੀ, ਆਂਗਨਵਾੜੀ ਵਰਕਰਾਂ ਤੇ ਹੈਲਪਰਾਂ ਦੀ ਵੀ ਭਰਤੀ ਹੈ, ਜਿਹਦੇ ਵਿੱਚ 3000 ਪੋਸਟਾਂ ਨੇ। ਤੇ ਨਾਲ ਦੀ ਨਾਲ ਸਿਹਤ ਵਿਭਾਗ ਦੇ ਵਿੱਚ 822 ਪੋਸਟਾਂ ਨੇ, 2000 ਪੀਟੀਆਈ ਟੀਚਰਾਂ ਦੀ ਵੀ ਭਰਤੀ ਆ। ਇਸ ਤੋਂ ਇਲਾਵਾ 646 ਅਸਿਸਟੈਂਟ ਪ੍ਰੋਫੈਸਰਾਂ ਦੀ ਭਰਤੀ ਆ ਤੇ 792 ਪੰਚਾਇਤ ਸੈਕਟਰੀ ਯਾਨੀ ਕਿ vdo ਦੀ ਵੀ ਭਰਤੀ ਹੈ। ਤੇ ਨਾਲ ਦੇ ਨਾਲ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਕਲਰਕਾਂ ਔਰ ਸੀਨੀਅਰ ਅਸਿਸਟੈਂਟਾਂ ਦੀ ਵੀ ਜਿਹੜੀ ਭਰਤੀ ਆ ਉਹ ਕੱਢੀ ਜਾ ਰਹੀ ਆ ਪੰਜਾਬ ਗਵਰਨਮੈਂਟ ਦੇ ਵੱਲੋਂ, ਜਿਹਦਾ ਕਿ ਆਫੀਸ਼ੀਅਲ ਅਨਾਉਂਸਮੈਂਟ ਜਿਹੜੀ ਆ ਉਹ ਗਵਰਨਮੈਂਟ ਦੇ ਵੱਲੋਂ ਕਰ ਦਿੱਤੀ ਗਈ ਹੈ, ਸੀਐਮ ਸਾਹਿਬ ਦੇ ਵੱਲੋਂ ਕਰ ਦਿੱਤੀ ਗਈ ਆ। ਮੀਟਿੰਗ ਦੇ ਵਿੱਚ ਜਿਹੜਾ ਹੈ ਉਹ ਫੈਸਲਾ ਲੈ ਲਿਆ ਗਿਆ ਹੈ। ਤੇ ਹੁਣ ਜਦੋਂ ਵੀ ਇਹ ਭਰਤੀ ਆਉਂਦੀ ਆ, ਜਦੋਂ ਵੀ ਫਾਰਮ ਆਨਲਾਈਨ ਅਪਲਾਈ ਸ਼ੁਰੂ ਹੁੰਦੇ ਨੇ, ਤਾਂ ਨਾਲ ਦੀ ਨਾਲ ਅਪਲਾਈ ਕਰਦੇ ਹੋ। ਹਾਂ, ਉਹਦੀ ਜਾਣਕਾਰੀ ਆਪਾਂ ਤੁਹਾਨੂੰ ਨਾਲ ਦੀ ਨਾਲ ਇਸੇ ਚੈਨਲ ਦੇ ਉੱਪਰ ਜ਼ਰੂਰ ਦੇ ਦੇਵਾਂਗੇ ਜਿਵੇਂ ਹੀ ਪੋਸਟਾਂ ਆਊਟ ਹੁੰਦੀਆਂ ਨੇ। ਤਾਂ ਮੇਕ ਸ਼ੋਰ ਕਿ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਨਾ ਆਪਣੇ ਦੋਸਤਾਂ ਮਿੱਤਰਾਂ ਤੱਕ ਜਿਹੜੇ ਨੌਕਰੀ ਦੀ ਭਾਲ ਦੇ ਵਿੱਚ ਨੇ, ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਇਹ ਬੜੇ, ਜੇ ਆਪਾਂ ਕਹਿ ਲਈਏ, ਇੱਕ ਪੁੰਨ ਦਾ ਕੰਮ ਹੈ। ਤਾਂ ਦੋਸਤੋ, ਇਸੇ ਤਰ੍ਹਾਂ ਜੌਬ ਦੇ ਨਾਲ ਜੁੜੀ ਹਰ ਇੱਕ ਜਾਣਕਾਰੀ ਲੈਣ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਚੈਨਲ ਦੇ ਉੱਪਰ ਰਿਸਪੌਂਸ ਬਣਾਏ ਰੱਖੋ, ਸਬਸਕ੍ਰਾਈਬ ਕਰਕੇ ਰੱਖੋ ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਵੀਡੀਓ ਦਾ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਨਵੀਂ ਜੌਬ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ, ਖੁਦਾ।